ਮਿੰਟੂ ਜੀ, ਅਗਲੀ ਖਬਰ ਵੀ ਜਿਹੜੀ ਆ ਉਹ aam aadmi party ਨਾਲ ਹੀ ਜੁੜੀ ਹੋਈ ਆ। ਕਰਨਾਲ ਤੋਂ ਇੱਕ ਖਬਰ ਆ ਰਹੀ ਹੈ ਕਿ ਉੱਥੇ ਇੱਕ ਰੈਲੀ ਦੇ ਵਿੱਚ ਉਹਨਾਂ ਦੇ ਕਿਸੇ ਆਪ ਦੇ ਹੀ ਨੇਤਾ ਨੂੰ ਉਹਦਾ ਕੁੱਟ ਕੁਟਾਪਾ ਚਾੜਿਆ ਗਿਆ। ਇਹ ਪੂਰੀ ਖਬਰ ਕੀ ਹੈ ਜੀ?
ਹਾਂ, ਇਹੀ ਆ ਕਿ ਉਹ ਕਈ ਵਾਰ ਹੁੰਦਾ ਨਹੀਂ ਹੈ ਕਿ ਕੁਝ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਹੁੰਦੇ ਆ ਟੱਬਰ ਕਿ ਜੇ ਕੋਈ ਸੂਤ ਨਾ ਆਵੇ ਬਾਹਰ, ਉਹ ਆਪਸ 'ਚ ਹੀ ਘਰੇ ਲੜ ਪੈਂਦੇ ਆ।
ਜੀ ਠੀਕ ਹੈ।
ਇਦਾਂ ਵੀ ਹੁੰਦਾ ਹੈ ਨਾ ਕਿ ਜੇ ਕੋਈ ਬਾਹਰਲਾ ਨਹੀਂ ਝੱਲਿਆ ਤੇ ਫਿਰ ਉਹ ਆਪਸ ਦੇ ਵਿੱਚ ਹੀ ਡਹਿ ਪੈਂਦੇ ਆ।
ਜੀ। ਹੂੰ।
ਵੇਖੋ, ਇਹਨਾਂ ਨੇ ਹੁਣ ਉੱਥੇ ਲੜਨਾ ਇਲੈਕਸ਼ਨ, ਹਰਿਆਣੇ ਦਾ ਇਲੈਕਸ਼ਨ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਿਲਕੁਲ ਨੇੜੇ ਆ ਗਿਆ, ਤਾਂ ਉਹਦੇ ਵਾਸਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਨੇੜੇ ਹੈ ਜੀ।
ਬੀਬੀ sunita kejriwal ਨੇ ਵੀ ਆਉਣਾ ਸੀਗਾ, ਸੰਦੀਪ ਪਾਠਕ ਉਹ ਤਾਂ ਪਹੁੰਚੇ ਹੀ ਸੀਗੇ।
ਹੂੰ। ਜੀ।
ਅਸਲ 'ਚ ਕੀ ਹੈ ਕਿ sunita kejriwal ਨਹੀਂ ਪਹੁੰਚੇ ਕਿਉਂਕਿ ਉਹ ਜ਼ਮਾਨਤ ਵਾਲਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਰਾ ਚੱਕਰ ਪੈ ਗਿਆ ਇਹਨਾਂ ਦੇ ਤੇ ਲੱਡੂ ਖੱਟੇ ਹੋ ਗਏ ਆ।
ਹੂੰ। ਹੂੰ।
ਪੰਜਾਬ ਵਾਲਿਆਂ ਨੇ ਲੱਡੂ ਬੜੇ ਕਢਾਏ ਸੀਗੇ, ਉਹ ਹਲਵਾਈ ਕਹਿੰਦੇ ਹੁਣ ਲੈ ਜਾਓ, ਇਹ ਕਹਿੰਦੇ ਅਸੀਂ ਲਿਜਾ ਕੇ ਕੀ ਕਰੀਏ, ਸਿਰ 'ਚ ਮਾਰੀਏ ਹੁਣ ਲੱਡੂ, ਅਸੀਂ ਖਾਣੇ ਸੀ, ਵੰਡਣੇ ਸੀਗੇ, ਉਹ ਤੇ ਸਾਡਾ ਬੌਸ ਹੀ ਜਿਹੜਾ ਹੈ ਉਹ ਹੀ ਬੱਸ ਹੋ ਗਈ ਹੈ ਉਹਦੀ, ਤੇ ਹੁਣ ਕੀ ਕਰੀਏ ਅਸੀਂ।
ਜੀ। ਹੂੰ।
ਉਹ ਕਈ ਵਾਰ ਹੁੰਦਾ ਨਾ, ਉਹ ਰਾਜ ਬਰਾੜ ਦਾ ਇੱਕ ਗੀਤ ਸੀਗਾ ਸ਼ਾਇਦ, ਰੰਗੀਆਂ ਰੰਗਾਈਆਂ ਰਹਿ ਗਈਆਂ ਤੇਰੀ ਪੱਗ ਨਾਲ ਦੀਆਂ ਚੁੰਨੀਆਂ। ਤਾਂ ਕਈ ਵਾਰ ਇਸੇ ਤਰ੍ਹਾਂ ਹੀ ਹੁੰਦਾ।
ਚੁੰਨੀਆਂ ਜੀ।
ਤਾਂ ਖੈਰ ਹੁਣ ਇਸ ਮਾਮਲੇ ਦੇ ਵਿੱਚ ਜੇ ਤੁਸੀਂ ਵੇਖੋਗੇ ਤਾਂ ਉੱਥੇ ਜਦੋਂ ਹੋ ਰਹੀ ਸੀਗੀ ਨਾ ਰੈਲੀ, ਉੱਥੇ ਇਹਨਾਂ ਦਾ ਜਿਹੜਾ ਕਿਸਾਨ ਸੈੱਲ ਦਾ ਪ੍ਰਦੇਸ਼ਕ ਪ੍ਰਧਾਨ ਸੀਗਾ, ਯਾਨੀ ਸਟੇਟ ਪ੍ਰਧਾਨ ਨਹੀਂ, ਵਾਈਸ ਪ੍ਰੈਜ਼ੀਡੈਂਟ ਸੀ ਜਿਹੜਾ ਧਨਖੜ ਸਾਹਿਬ, ਉਹਨੇ ਉੱਥੇ ਮੁੱਦਾ ਚੁੱਕ ਲਿਆ।
ਜੀ,
ਉਹਨੇ ਆਖਿਆ ਕਿ ਆ ਜਿਹੜਾ ਸੁਸ਼ੀਲ ਗੁਪਤਾ ਹੈ, ਜਿਹਨੇ ਕੁਰੂਕਸ਼ੇਤਰ ਦੇ ਵਿੱਚੋਂ ਇਲੈਕਸ਼ਨ ਲੜਿਆ ਤੇ ਜੋ ਉੱਥੇ ਮੇਨ ਕਰਤਾ ਧਰਤਾ ਚੋਂ ਇੱਕ ਆ, ਕਿ ਇਸ ਬੰਦੇ ਨੇ ਮੈਥੋਂ ਦੋ ਲੱਖ ਰੁਪਈਆ ਮੰਗਿਆ।
ਹੂੰ। ਜੀ। ਹੂੰ ਹੂੰ। ਜੀ।
ਇਹਨਾਂ ਦੇ ਵੱਡੇ ਲੀਡਰ ਤੇ ਇਲਜ਼ਾਮ ਲਾਤੇ ਉਹਨੇ। ਉਹਨੇ ਆਖਿਆ ਦੋ ਲੱਖ ਰੁਪਈਆ ਮੰਗਿਆ ਮੈਥੋਂ, ਜੇ ਮੈਂ ਦੇ ਨਹੀਂ ਸਕਿਆ ਤੇ ਮੈਨੂੰ ਅਹੁਦੇ ਤੋਂ ਵੀ ਲਾਹ ਦਿੱਤਾ ਤੇ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਜੀ। ਹੂੰ ਹੂੰ।
ਇਹਦੀ ਮੈਂ ਦਰਖਾਸਤ ਵੀ ਦਿੱਤੀ ਆ, ਕੋਈ ਚੌਂਕੀ ਹੈ ਸ਼ਾਇਦ ਜਿਹੜੀ ਉਹਨਾਂ ਦੇ ਘਰ ਦੇ ਨੇੜੇ ਲੱਗਦੀ ਹੋਏਗੀ, ਕਿ ਬਾਈ ਮੈਂ ਤੇ ਉੱਥੇ ਜਾ ਕੇ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ ਕਿ ਮੇਰੇ ਨਾਲ ਆਹ ਹੋ ਰਿਹਾ।
ਜੀ। ਜੀ। ਹੂੰ। ਜੀ।
ਉਹ ਉਹਦੀ ਗੱਲ ਕਿਸੇ ਨੇ ਕੀ ਸੁਣਨੀ ਸੀਗੀ, ਉਹਨਾਂ ਨੇ ਚੁੱਕ ਕੇ ਤੇ ਉਹ ਤਲਪਤਾ ਉੱਥੇ।
ਹੂੰ। ਜੀ।
ਉਹਦੇ ਚੰਗੇ ਜਿਹੜੇ ਵਰਕਰ ਸੀਗੇ, ਉਹਦੇ ਚੰਗੇ ਲੀੜੇ ਝਾੜੇ ਉਹਨਾਂ ਨੇ ਧਨਖੜ ਸਾਹਿਬ ਨੂੰ, ਤੇ ਉੱਥੇ ਪੂਰਾ ਉਹਨਾਂ ਨੇ, ਹਾਂ ਜੀ ਹਾਂ ਜੀ, ਚੰਗਾ ਥੌਲਾ ਪਾ ਦਿੱਤਾ।
ਹੂੰ ਹੂੰ। ਭੀੜ ਦੇ ਵਿੱਚੋਂ, ਹਾਂ ਜੀ। ਹਾਂ, ਅੱਛਾ ਜੀ।
ਉਹ ਤੇ ਵਿਚਾਰਾ ਚੁੱਪ ਰਹਿ ਜਾਂਦਾ ਤੇ ਚੰਗੀ ਗੱਲ ਸੀ ਉਹ। ਪਰ ਹੁਣ ਇਹਨਾਂ ਨੇ ਸਿਖਾਇਆ ਕਿ ਬਈ ਜਦੋਂ ਕੋਈ ਤੰਗ ਕਰੇ ਜਾਂ ਜ਼ੁਲਮ ਕਰੇ ਉਦੋਂ ਇਨਕਲਾਬ ਕਰ ਦਿਓ, ਬਈ ਤੁਸੀਂ ਕ੍ਰਾਂਤੀ ਕਰੋ।
ਜੀ। ਹਾਂ ਹਾਂ ਹਾਂ।
ਤਾਂ ਉਹਨੇ ਵਿਚਾਰੇ ਨੇ ਧੱਕੇ ਦੇ ਖਿਲਾਫ ਕ੍ਰਾਂਤੀ ਕੀਤੀ ਆ ਤੇ ਉਹਦੀ ਕ੍ਰਾਂਤੀ ਦੇ ਤੇ ਗਿੱਟੇ ਕੁੱਟ ਘੱਤੇ ਇਹਨਾਂ ਨੇ। ਕਰੇ ਬੰਦਾ ਹੁਣ ਕੀ ਦੱਸੋ।
ਜੀ ਜੀ। ਜੀ ਮਿੰਟੂ ਜੀ, ਇਸ ਖਬਰ ਨਾਲ ਜੁੜਿਆ ਕੋਈ ਕਮੈਂਟ ਤਾਂ ਨਹੀਂ ਹੈ, ਆਪਾਂ ਅੱਗੇ ਵਧਦੇ ਹਾਂ, ਖਬਰ ਲੈਂਦੇ ਹਾਂ ਅਗਲੀ। ਰਾਜਸਥਾਨ ਦੇ ਵਿੱਚ ਇੱਕ ਕਥਿਤ ਤੌਰ ਤੇ ਇੱਕ ਬਜ਼ੁਰਗ ਦੀ ਕੋਈ ਵੀਡੀਓ ਬਣਾਈ ਬੱਚਿਆਂ ਨੇ, ਕਬਾੜੀਆ ਸੀ ਉਹ, ਕਬਾੜ ਦਾ ਕੰਮ ਕਰਦੇ ਸੀ।
ਜੀ,
ਉਹ ਵੀਡੀਓ ਦੇ ਵਿੱਚ ਉਹ ਇੰਨੀ viral video ਹੋ ਗਈ ਵੀ ਉਹਨਾਂ ਨੇ ਸੁਸਾਈਡ ਕਰ ਲਈ।
ਜੀ ਜੀ।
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 ਦੇਖੋ, ਇੱਕ ਸ਼ਾਇਦ ਜੈਕਰਨ ਵਾਟਸ ਜਿਹੜੇ ਆ ਉਹ ਦੁਬਾਰਾ ਕਰ ਰਹੇ ਨੇ ਕੋਈ ਕੰਟਰੀਬਿਊਸ਼ਨ ਵੀ ਹੈ, ਤੇ ਨਾਲ ਉਹ ਕਹਿ ਰਹੇ ਕਿ ਪੁਲਿਸ ਮੇਰੇ ਤੇ ਮੇਰੇ ਘਰ ਵਾਲਿਆਂ ਨਾਲ ਧੱਕਾ ਕਰ ਰਹੀ ਹੈ, ਕੁਛ ਇਸ ਤਰ੍ਹਾਂ ਦਾ ਲਿਖਿਆ। ਮੈਂ ਮਿੰਟੂ ਜੀ ਨਾਲ ਗੱਲ ਕਰਨੀ ਹੈ, ਕਿਵੇਂ ਸੰਪਰਕ ਹੋ ਸਕਦਾ? ਦੇਖੋ, ਕੋਈ ਗੱਲ ਨਹੀਂ ਹੈ ਜੀ, ਤੁਸੀਂ ਈਮੇਲ ਕਰ ਦਿਓ, ਉਹ ਈਮੇਲ ਮੇਰੇ ਕੋਲ ਪਹੁੰਚ ਜਾਵੇਗਾ। ਜੋ ਸਾਡਾ ਅਫੀਸ਼ੀਅਲ ਈਮੇਲ ਐਡਰੈਸ ਹੈ, ਤੁਸੀਂ ਉਹਦੇ ਤੇ ਕਰ ਦਿਓ ਤੇ ਆਪਦੀ ਸਾਰੀ ਕਹਾਣੀ ਉਹਦੇ 'ਚ ਦੱਸ ਦੇਣਾ, ਤੇ ਜੋ ਸੰਭਵ ਹੈ ਅਸੀਂ ਤੇ ਇੱਕ ਪਲੇਟਫਾਰਮ ਹੀ ਤੁਹਾਡੀ ਜਿਹੜੀ ਆਵਾਜ਼ ਉਹਨੂੰ ਦੇ ਸਕਦੇ ਹਾਂ, ਹੋਰ ਅਥਾਰਟੀ ਤੇ ਅਸੀਂ ਹੈ ਨਹੀਂ ਗੇ, ਜਾਂ ਤੁਹਾਨੂੰ ਸਲਾਹ ਮਸ਼ਵਰਾ ਦੇ ਸਕਦੇ ਹਾਂ ਕਿ ਜੇ ਪੁਲਿਸ ਇਸ ਤਰ੍ਹਾਂ ਕਰਦੀ ਹੈ ਤਾਂ ਤੁਸੀਂ ਬਚਾਅ ਦੇ ਵਿੱਚ ਕੀ ਕਰਨਾ ਆ।
ਜੀ ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ।
ਸੋ ਇਹ ਚੀਜ਼ਾਂ ਕਰਨ ਵਾਸਤੇ ਅਸੀਂ ਹਾਜ਼ਰ ਹਾਂ। ਇੰਨੀ ਕੁ ਜੋ ਸਾਡੇ ਕੋਲ ਹੈਗੀ ਆ ਬਈ ਤਾਕਤ ਪਹੁੰਚ, ਉਹ ਅਸੀਂ ਤੁਹਾਨੂੰ ਜ਼ਰੂਰ ਮੁਹੱਈਆ ਕਰਵਾ ਸਕਦੇ ਹਾਂ ਕਿ ਜਿਹੜੀ ਤੁਹਾਡੀ ਆਵਾਜ਼ ਆ ਉਹ ਇੱਥੇ ਰੱਖ ਦੇਵਾਂਗੇ, ਜੇ ਕੋਈ ਸਲਾਹ ਮਸ਼ਵਰਾ ਹੋਇਆ ਤੇ ਉਹ ਜ਼ਰੂਰ ਦੇ ਦੇਵਾਂਗੇ।
ਜੀ।
ਹਾਂਜੀ, ਕਰੋ ਗੱਲ ਜੀ।
ਜੀ ਜੀ।
ਇੱਕ
ਪ੍ਰੀਤ ਮਹਿਕਬਲ ਹੋਰਾਂ ਦਾ ਵੀ ਕੰਟਰੀਬਿਊਸ਼ਨ ਹੈ ਜੀ, ਉਹਨਾਂ ਦਾ ਵੀ ਧੰਨਵਾਦ।
ਹਾਂਜੀ, ਥੋੜੇ ਤੁਸੀਂ ਨਾ ਮਤਲਬ ਕਿ ਸਵਾਲ ਵਗੈਰਾ ਜਿਹੜੇ ਆ ਉਹ ਦੇਖਦੇ ਰਹੋ, ਕੋਈ ਕਿਸੇ ਚੀਜ਼ ਨਾਲ ਜੁੜਿਆ ਸਵਾਲ ਕੋਈ ਰਹਿ ਨਾ ਜਾਵੇ, ਕਿਉਂਕਿ ਕਮੈਂਟ ਜਿਹੜੇ ਆ ਫਿਰ ਮੁੜ ਕੇ ਗਿਲਾ ਵੀ ਹੋ ਜਾਂਦਾ ਹੈ।
ਜੀ। ਸਰਬਜੀਤ ਢਿੱਲੋਂ ਹੋਰਾਂ ਦਾ ਇੱਕ ਮੈਸੇਜ ਦੂਜੀ ਤੀਜੀ ਵਾਰ ਆ ਗਿਆ, ਮਾਨਸੂਨ ਬਾਰੇ ਕੀ ਖਬਰ ਹੈ ਜੀ?
ਮਾਨਸੂਨ ਬਸ ਪਹੁੰਚ ਰਿਹਾ, ਬਸ ਤੁਸੀਂ ਤਿਆਰ ਰੱਖੋ, ਆ ਬੇਸਣ ਬੂਸਣ ਤਿਆਰ ਰੱਖੋ ਤੇ ਪਕੌੜੇ ਬਣਨਗੇ।
ਜੀ।
ਪਕੌੜਿਆਂ ਤੋਂ ਇਲਾਵਾ ਤੁਹਾਨੂੰ ਪਤਾ ਇਹਨਾਂ ਦਿਨਾਂ ਦੇ ਵਿੱਚ ਮਾਲ ਪੂੜੇ ਚੱਲਦੇ ਹੁੰਦੇ ਨੇ, ਉਹ ਤਿਆਰੀ ਕਰੋ, ਮਾਨਸੂਨ ਤੇ ਆਇਆ, ਉਹ ਬਸ ਸ਼ੂਕਦਾ ਆ ਗਿਆ, ਹਰਿਆਣੇ 'ਚ ਤੇ ਵੜ ਗਿਆ ਮਾਨਸੂਨ, ਪਟਿਆਲੇ ਵਾਲੀ ਸਾਈਡ ਵੀ ਬਾਰਿਸ਼ ਹੋ ਗਈ ਹੈ, ਪ੍ਰੀ ਮਾਨਸੂਨ ਅੱਜ।
ਹੂੰ। ਜੀ ਜੀ ਜੀ। ਜੀ, ਮੌਸਮ ਦਾ ਫਰਕ ਪੈ ਹੀ ਗਿਆ ਉਹਦੇ ਨਾਲ ਫਰਕ।
ਮੁਹਾਲੀ ਮੇਰੇ ਜੀ ਉੱਥੇ ਟੱਬਰ ਦੇ ਉੱਥੇ ਗਏ ਨੇ, ਬਾਲ ਬੱਚਾ ਮੇਰਾ ਉੱਥੇ ਆ ਤੇ ਚੰਡੀਗੜ੍ਹ, ਉਹ ਕਹਿੰਦੇ ਸੀ ਵੀ ਇੱਥੇ ਵੀ ਮੌਸਮ ਬੜਾ ਖੁਸ਼ਗਵਾਰ ਹੋਇਆ, ਤੇ ਮੈਂ ਕਿਹਾ ਡਾਕ 'ਚ ਪਾ ਕੇ ਥੋੜਾ ਇੱਧਰ ਵੀ ਘੱਲੋ, ਅਸੀਂ ਤੇ ਬੜੇ ਖੁਸ਼ਕ ਹੋਏ ਬੈਠੇ ਆ, ਮੌਸਮ ਨਹੀਂ।
ਹੂੰ ਹੂੰ ਹੂੰ। ਜੀ। ਜੀ।
ਨਹੀਂ ਨਹੀਂ, ਬਹੁਤ ਵਧੀਆ ਐਤਕੀ ਮੀਂਹ ਦਾ ਕਣੀ ਦਾ ਮੌਸਮ ਰਹਿਣ ਵਾਲਾ ਹੈ, ਮੀਂਹ ਜੰਮ ਕੇ ਹੋਏਗਾ।
ਜੀ। ਜੀ, ਜਿੰਨੀ ਗਰਮੀ ਪਈ ਆ ਉਹ ਮੌਸਮ ਠੀਕ ਹੋ ਜਾਣਾ।
ਉਹ ਜਿਵੇਂ ਹਿੰਦੀ 'ਚ ਕਹਿੰਦੇ ਨੇ, ਬਦਰਾ ਜੰਮ ਕੇ ਬਰਸੇਗਾ।
ਜੀ।